ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਇੱਕ ਲੈ ਕੇ ਆਂਦਾ ਜੀ, ਕੋਈ ਵਪਾਰ ਦਾ ਕੰਮ ਨਹੀਂ, ਸ਼ੌਂਕੀਆ ਤੌਰ ਤੇ ਬਾਈ ਕਰਦਾ ਜੀ ਪਸ਼ੂਆਂ ਦਾ ਕੰਮ, ਦੁੱਧ ਦਾ ਕੰਮ, ਨਗ ਤਿੰਨ ਚਾਰ ਹੀ ਆ ਜੀ। ਜੇ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ, ਚੰਗੇ ਦੁੱਧ ਵਾਲੀ ਵਹਿੜ ਚਾਹੀਦੀ ਤਾਂ ਤੁਹਾਡੇ ਵਾਸਤੇ ਇੱਕ ਮੈਂ ਤੋਹਫਾ ਲੈ ਕੇ ਆਇਆ ਜੀ। ਬਰੀਡ ਦਾ ਕੋਈ ਵੀ ਅੰਤ ਨਹੀਂਗਾ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੀਤ ਸਿੰਘ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਮੋਬਾਈਲ ਨੰਬਰ ਜੀ।
9855104038।
ਠੀਕ ਹੈ ਵੀਰੇ, ਫਿਰ ਸ਼ੌਂਕ ਜਿਹਦਾ ਕੰਮ ਹੀ ਆ ਬਾਈ?
ਹਾਂਜੀ, ਘਰੇਲੂ ਕੰਮ ਆ, ਸ਼ੌਂਕ ਦਾ ਹੀ ਕੰਮ ਆਪਣਾ।
ਸ਼ੌਂਕ ਦਾ ਹੀ, ਕੋਈ ਆਪਾਂ ਨੂੰ ਬਾਹਲਾ ਦੁੱਧ ਦਾ ਵੀ ਨਹੀਂਗਾ ਤੇ ਵੇਚਣ ਦਾ ਤਾਂ ਹੈ ਨਹੀਂਗਾ।
ਹਾਂਜੀ। ਹਾਂ। ਨਹੀਂ, ਵੇਚਣ ਦਾ ਤਾਂ ਹੈ ਨਹੀਂ, ਸ਼ੌਂਕੀ ਤੌਰ ਤੇ ਹੀ ਆ।
ਠੀਕ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਇਹਦਾ ਦੂਜਾ ਸੂਆ ਗਾ ਓਰੀਜਨਲ।
ਦੂਜਾ ਸੂਆ। ਕਦੋਂ ਸੂਈ ਹੈ ਜੀ?
ਅੱਜ ਉਹ ਸੂਈ ਆ 10 ਕੁ ਵਜੇ ਸੂਈ ਆ ਤਕਰੀਬਨ।
ਠੀਕ ਆ, ਬਸ ਥੋੜਾ ਸਮਾਂ ਹੀ ਹੋਇਆ ਜੀ, ਹਜੇ ਲਾ ਲਓ ਹਿਸਾਬ ਬਈ ਬੱਚਾ ਉੱਠਣ ਨਹੀਂ ਲੱਗਿਆ ਗਾ।
ਹਾਂਜੀ, ਥੋੜਾ ਹੀ ਸਮਾਂ ਹੋਇਆ ਗਾ।
ਠੀਕ ਆ, ਬੱਚਾ ਬੱਚਾ ਦੇਗੀ ਬਾਈ, ਜੇਰ ਪੈਣੀ ਬਾਕੀ ਆ, ਜਦੋਂ ਪ੍ਰੋਪਰ ਪੈ ਜੂਗੀ ਉਹਦੀ ਵੀਰੇ ਵੀਡੀਓ ਵਗੈਰਾ ਤੁਸੀਂ ਬਣਾ ਲਿਓ ਤੇ ਉਹ ਆਪਾਂ ਜਿਹੜਾ ਸੱਜਣ ਲੈ ਕੇ ਜਾਊ ਉਹਨੂੰ ਦਿਖਾ ਦਾਂਗੇ।
ਮਗਰ ਵੱਛਾ ਦੇਗੀ ਬਈ, ਜੇਰ ਪੈਣੀ ਬਾਕੀ ਹੈ ਹਜੇ। ਹਾਂ, ਉਹਦੀ ਡਿਟੇਲ, ਉਹਦੀ ਵੀਡੀਓ ਬਣਾ ਕੇ ਰੱਖ ਲਾਂਗੇ। ਹਾਂਜੀ।
ਠੀਕ ਆ, ਪਹਿਲੇ ਸੂਏ ਬਾਈ ਕਿੰਨਾ ਦੁੱਧ ਚੋਇਆ ਜੀ?
ਪਹਿਲੇ ਸੂਏ 30 ਲੀਟਰ ਚੋਇਆ ਇਹਦਾ ਜੀ, ਹੱਥੀ ਚੋਇਆ ਵਾ।
ਚੋਇਆ ਵਾ। ਐਤਕੀ ਯਾਰ ਕਿੰਨਾ ਪਾ ਜੂ?
ਐਰ ਕੀ 35 ਤੋਂ ਪਲੱਸ ਜਾਣਾ ਚਾਹੀਦਾ ਹੈਗਾ।
ਆਪ ਕਿਹੜੇ ਸੀਮਨ ਦੀ ਆ ਇਹ?
ਆਪ ਸਨੋਮੈਨ ਦੀ ਆ,
ਠੀਕ ਆ, ਬਰੀਡ ਦਾ ਕੋਈ ਅੰਤ ਨਹੀਂ।
ਬਰੀਡ ਫੁੱਲ ਆ ਇਹਦੇ ਚ,
ਠੀਕ ਆ, ਤੋਰ ਦੀ ਵੀਰੇ ਨਾਲ ਦੀ ਨਾਲ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਫੁੱਲ ਗਾਰੰਟੀ ਹੈ ਜੀ।
ਤੋਰ ਦਿਓ ਜੀ। ਸੂਆ ਬਾਈ ਦੱਸਦਾ ਦੂਜਾ ਜੀ। ਜੇ ਬਿਊਟੀ ਦੀ ਗੱਲ ਕਰਗੇ ਤਾਂ ਵੀਰੇ ਚਾਰ ਘੜੀਆਂ ਖੜ ਕੇ ਵੇਖਣ ਵਾਲੀ ਚੀਜ਼ ਆ। ਕੋਈ ਵੀ ਸੱਜਣ ਆਊਗਾ, ਚਲੋ ਲੈਣੀ ਨਹੀਂ ਲੈਣੀ ਵੱਖਰੀ ਗੱਲ ਆ, ਪਰ ਆ ਕੇ ਵੈੜ ਨੂੰ ਨਿੰਦ ਨਹੀਂ ਸਕਦਾ, ਕਿਉਂਕਿ ਵੈੜ ਚੰਗੀ ਵੀਰੇ ਇੰਨੀ ਹੈ। ਕੱਦ ਕਾਠ ਵੀ ਵੱਡਾ ਜੀ, ਦੁੱਧ ਦਾ ਕੰਮ ਸੀਗਾ, ਚੰਗੇ ਦੁੱਧ ਵਾਲੀ ਆ। ਪਹਿਲੇ ਸੂਏ 30 ਲੀਟਰ ਦੁੱਧ ਦਿੱਤਾ ਵੀਰੇ ਨੇ। ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਦੂੰਗਾ, ਥੋੜੀ ਜਿਹੀ ਨਾ ਜਗ੍ਹਾ ਦੀ ਕਮੀ ਆ ਤਾਂ ਕਰਕੇ ਥੋੜੀ ਘੱਟ ਤੁਰੂਗੀ, ਬਾਕੀ ਤੋਰੇ ਤੂਰੇ ਦੀ ਓਕੇ ਹੋਊਗੀ ਜੀ। ਵੱਡਾ ਕੱਦ ਕਾਠ ਤੇ ਉਦੋਂ ਵੀ ਵੱਡਾ ਹਵਾਨਾ, ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਫੁੱਲ ਸ਼ਾਨਦਾਰ ਹਵਾਨਾ। ਬਾਕੀ ਭਲ ਪਾਈ ਵੀ ਆ ਇੱਕ ਸਾਈਡ ਤੇ ਥੋੜੀ ਜਿਹੀ। ਪਹਿਲੇ ਸੂਏ ਦਾ 30 ਲੀਟਰ ਦਾ ਰਿਕਾਰਡ ਆ ਇਹਦਾ। ਮੋੜ ਲਈ ਵੀਰੇ, ਬਚਾ ਕੇ ਮੋੜੇ ਥੋੜਾ ਜਿਹਾ, ਕਿਉਂਕਿ ਜਗ੍ਹਾ ਦੀ ਕਮੀ ਆ ਥੋੜੀ ਜਿਹੀ। ਲੈ ਚੱਲੋ ਵੀਰੇ। ਲਓ ਜੀ, ਹਵਾਨਾ ਲੈ ਕੇ ਤੁਰਨ 'ਚ ਦਿੱਕਤ ਹੁੰਦੀ ਆ, ਕਿਉਂਕਿ ਹਜੇ ਵੀਰੇ ਕੱਢਿਆ ਤਾਂ ਨਹੀਂ ਬੋਲਾ ਜੀ?
ਨਹੀਂ, ਹਜੇ ਕੱਢਿਆ ਨਹੀਂ ਗਾ ਬਾਈ।
ਹਜੇ ਕੱਢਣਾ ਜੀ, ਵੀਡੀਓ ਬਣਾਉਣੀ ਕਰਕੇ ਤਾਂ ਕਹਿੰਦੇ ਬਾਈ ਕਹਿੰਦਾ ਰੋਕ ਲਿਆ ਸੀ ਆਪਾਂ, ਤੇ ਹੁਣ ਕੱਢਣਗੇ ਬੋਲਾ। ਤੇ ਤੁਸੀਂ ਅੰਦਾਜ਼ਾ ਹਵਾਨੇ ਤੋਂ ਆਪ ਲਾ ਸਕਦੇ ਆ ਬਈ ਕਿੰਨਾ ਦੁੱਧ ਪਿਆ ਜੂਗੀ ਜੀ ਇਹ।
ਕੱਦ ਕਾਠ ਵੱਡਾ, ਬਰੀਡ ਚੰਗੀ ਆ, ਰੰਗ ਪ੍ਰਿੰਟ ਪੂਰਾ ਚੰਗਾ। ਤੇ ਕੀਮਤ ਕੀ ਰਹਿਣ ਵਾਲੀ ਵੀਰੇ ਦੀ?
ਰੇਟ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰਾਂਗੇ ਜੀ।
ਹਾਂਜੀ, ਫੋਨ ਤੇ ਕਰਾਂਗੇ।
ਠੀਕ ਆ, ਡਿਮਾਂਡ ਇਹਦੀ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।